ਅਸੀਂ ਇਹਨਾਂ ਦੇ ਵੀਡੀਓ ਲੱਗ ਰਹੀ ਮੈਂ ਬਣਾਉਣ ਜੀ, ਇਹਨਾਂ ਨੇ ਮੇਰੇ ਥੱਪੜ ਮਾਰੇ ਜੀ ਇਹਨਾਂ ਨੇ।
ਚੇਤਨ ਸਿੰਘ ਜੋੜਾ ਮਾਜਰੇ ਨੇ ਮਾਰਿਆ ਜੀ।
ਮੰਤਰੀ ਸਾਹਿਬ ਕਹਿੰਦੇ ਮੈਂ ਜਿੰਦਾਬਾਦ ਮੁਰਦਾਬਾਦ ਤੋਂ ਡਰਨ ਵਾਲਾ ਨਹੀਂ ਹੈਗਾ, ਮੈਂ ਤੁਹਾਡੇ ਨਾਲ ਗੱਲ ਕਰਨ ਆਇਆ, ਤੁਸੀਂ ਮੈਨੂੰ ਆਪਣੀ ਜੋ ਲਿਖੀ ਹੋਈ ਐਪਲੀਕੇਸ਼ਨ ਹੈ ਜਾਂ ਅਰਜ਼ੀ ਆ ਉਹ ਦਿਓ ਤਾਂ ਜੋ ਮੈਂ ਸਮਝ ਸਕਾਂ ਵੀ ਤੁਹਾਡਾ ਮਸਲਾ ਕੀ ਹੈ।
ਪਹਿਲਾਂ ਮੇਰੀ ਸੁਣਦੇ ਨਹੀਂ ਤੁਸੀਂ, ਕਿਹਨੂੰ ਕਿਹਦੇ ਨਾਲ ਗੱਲ ਕਰਨੀ ਹੈ, ਸਮਝ ਕੀ ਮਸਲਾ ਹੈ, ਮੈਨੂੰ ਸਮਝਾਓਗੇ, ਫਿਰ ਆਪਾਂ ਉੱਥੇ ਮਸਲਾ ਹੱਲ ਕਰਾਂ, ਗੱਲ ਕਰਾਂ, ਕੋਈ ਗੱਲ ਨਹੀਂ। ਹਾਂ, ਮੈਂ ਜਿੰਦਾਬਾਦ ਮੁਰਦਾਬਾਦ ਕਰੋ ਭੱਜਣ ਵਾਲਾ ਨਹੀਂ, ਮੈਂ ਤੁਹਾਡੀ ਸੁਣਨ ਆਇਆ, ਨਹੀਂ ਮੈਂ ਲੰਘ ਜਾਂਦਾ, ਸਮਝ ਲਓ ਗੱਲ, ਮੈਨੂੰ ਦਿਓ ਕੋਈ ਲੈਟਰ ਦਿਓ।
ਤੇ ਦੂਸਰੇ ਪਾਸੇ ਠੇਕਾ ਮੁਲਾਜ਼ਮ ਸੰਘਰਸ਼ ਜਿਹੜੀ ਕਮੇਟੀ ਵਾਲੇ ਨੇ ਉਹ ਕਹਿੰਦੇ ਮੰਤਰੀ ਜੌੜਾ ਮਾਜਰਾ ਨੇ ਸਾਡੇ ਥੱਪੜ ਮਾਰਿਆ।
ਇਹਨਾਂ ਕੇ ਹਲਕਾ ਵਿਧਾਇਕ ਤੇ ਉਹ ਥੱਪੜ ਤੱਕ ਮਾਰਨ ਤੱਕ ਗਏ ਆ, ਵਾਕਾ ਥੱਪੜ ਮਾਰਿਆ ਵੀ ਆ, ਅਤੇ ਸ਼ੋਸ਼ਣ ਕਰ ਲਾ, ਅੱਖਾਂ ਕੱਢ ਕੱਢ ਡਰਾਉਂਦੇ ਆ।
ਤੇ ਮੰਤਰੀ ਸਾਹਿਬ ਕਹਿ ਰਹੇ ਨੇ ਤੁਸੀਂ ਚੰਡੀਗੜ੍ਹ ਆਓ ਮੇਰੇ ਕੋਲੇ, ਜੇ ਇੱਥੇ ਤੁਹਾਡੀ ਗੱਲਬਾਤ ਨਹੀਂ ਸੁਲਝਦੀ ਚੰਡੀਗੜ੍ਹ ਆਓ, ਚੰਡੀਗੜ੍ਹ ਆਓ, ਮੈਂ ਤੁਹਾਨੂੰ ਚਾਹ ਪਾਣੀ ਵੀ ਪਿਆਉਂਗਾ, ਸਾਰੀ ਤੁਹਾਡੀ ਗੱਲਬਾਤ ਵੀ ਸੁਣੂੰਗਾ।
ਚਲੋ ਹੁਣ ਚੰਡੀਗੜ੍ਹ ਆ ਜਾਓ। ਅਸਲ ਮੈਂ ਤਾਂ ਕੱਲ ਨੂੰ ਸ਼ਾਇਦ ਮੈਂ ਉਰੀ ਹੋਵਾਂ, ਆਇਓ ਮੇਰੇ ਨਾਲ ਬੈਠੋ, ਚਾਹ ਪਾਣੀ ਪੀਓ, ਮੈਨੂੰ ਦੱਸੋ। ਆਹ ਨੰਬਰ ਲੈ ਤੂੰ ਮੈਨੂੰ ਫੋਨ ਕਰੀ।
ਠੇਕਾ ਸੰਘਰਸ਼ ਮੁਲਾਜ਼ਮ ਕਹਿੰਦੇ ਪਿੰਡਾਂ 'ਚ ਹੁਣ ਤੁਸੀਂ ਵੋਟਾਂ ਮੰਗਣ ਆਇਓ, ਫਿਰ ਤੁਹਾਨੂੰ ਦੱਸਾਂਗੇ ਵੀ ਵੋਟਾਂ ਕਿਵੇਂ ਪਾਈਦੀਆਂ ਨੇ।
ਵੀ ਜਿੱਥੇ ਵੀ ਇਹ ਚੇਤਨ ਜੋੜਾ ਮਾਜਰਾ, ਡਾਕਟਰ ਬਲਵੀਰ ਆਣਗੇ, ਅਸੀਂ ਬੱਚਿਆਂ ਪਰਿਵਾਰਾਂ ਸਮੇਤ ਇਹੀ ਵਿਰੋਧ ਪ੍ਰਦਰਸ਼ਨ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. Video ਇੱਕ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਦੇਖਿਆ ਸਮਾਣੇ ਦੇ ਵੀਡੀਓ ਨੇ ਠੇਕਾ ਸੰਘਰਸ਼ ਮੁਲਾਜ਼ਮ ਜਿਹੜਾ ਕਹਿ ਰਹੇ ਨੇ ਵੀ ਚੇਤਨ ਜੌੜਾ ਮਾਜਰਾ ਨੇ ਸਾਡੇ ਥੱਪੜ ਮਾਰਿਆ, ਪਰ ਸੱਚ ਹਲੇ ਸਾਹਮਣੇ ਨਹੀਂ ਆਇਆ, ਸੱਚ ਪਰਦੇ ਦੇ ਪਿੱਛੇ ਹੈ, ਜਿਹਦੇ ਵਿੱਚ ਹਾਲ ਤੱਕ ਕੋਈ ਥੱਪੜ ਮਾਰਦਿਆਂ ਦੀ ਵੀਡੀਓ ਨਹੀਂ ਆਈ, ਨਾ ਕੋਈ ਧੱਕਾ ਮੁੱਕੀ ਦੀ ਵੀਡੀਓ ਆਈ ਹੈ। ਵੀਡੀਓ ਅਗਰ ਸਾਹਮਣੇ ਆਈ ਹੈ ਤਾਂ ਇਹ ਵੀਡੀਓ ਸਾਹਮਣੇ ਆਈ ਹੈ, ਮੰਤਰੀ ਜੋ ਚੇਤਨ ਜੌੜਾ ਮਾਜਰਾ ਨੇ ਉਹ ਕਹਿ ਰਹੇ ਨੇ ਵੀ ਮੈਂ ਯਾਰ ਇਸ ਚੀਜ਼ ਤੋਂ ਨਹੀਂ ਡਰਦਾ, ਜਿੰਦਾਬਾਦ ਮੁਰਦਾਬਾਦ ਦੀ ਕੋਈ ਗੱਲ ਨਹੀਂ, ਮੈਂ ਤੁਹਾਡਾ ਭਰਾ ਹਾਂ, ਤੁਹਾਡੀ ਸਮੱਸਿਆ ਸੁਣਨ ਲਈ ਆਇਆ ਮੈਂ, ਤੁਹਾਡੀ ਕੀ ਸਮੱਸਿਆ ਤੁਸੀਂ ਮੈਨੂੰ ਦੱਸੋ, ਕਿਹੜੀ ਐਪਲੀਕੇਸ਼ਨ ਤੁਸੀਂ ਸੀਐਮ ਸਾਹਿਬ ਨੂੰ ਦਿੱਤੀ ਹੈ ਜਾਂ ਸਾਡੇ ਕਿਸੇ ਮੰਤਰੀ ਨੂੰ ਦਿੱਤੀ ਹੈ, ਤਾਂ ਜੋ ਮੈਂ ਸਮਝ ਸਕਾਂ ਮਸਲਾ ਤੁਹਾਡਾ ਕੀ ਹੈ। ਇਸ ਰੌਲੇ ਗੋਲੇ ਦੇ ਵਿੱਚ ਹੋ ਸਕਦਾ ਕੋਈ ਧੱਕਾ ਮੁੱਕੀ ਹੋਈ ਹੋਵੇ, ਪਰ ਅਸੀਂ ਇਹ ਪੁਸ਼ਟੀ ਨਹੀਂ ਕਰਦੇ ਵੀ ਉਹਨਾਂ ਨੇ ਕਿਸੇ ਦੇ ਥੱਪੜ ਮਾਰਿਆ, ਨਾ ਹੀ ਹਾਲ ਤੱਕ ਕੋਈ ਐਸੀ ਵੀਡੀਓ ਹੱਥ ਲੱਗੀ ਹੈ। ਕੋਸ਼ਿਸ਼ ਕੀਤੀ ਸੀ ਵੀ ਅਸੀਂ ਮੰਤਰੀ ਸਾਹਿਬ ਨਾਲ ਗੱਲਬਾਤ ਕਰੀਏ, ਉਹਨਾਂ ਦੇ ਪੀਏ ਨਾਲ ਦੋ ਵਾਰੀ ਗੱਲਬਾਤ ਵੀ ਹੋਈ ਹੈ, ਉਹਨਾਂ ਨੇ ਕਿਹਾ ਐਸਾ ਮਸਲਾ ਕੁਝ ਨਹੀਂ ਹੈਗਾ, ਇਲੈਕਸ਼ਨ ਕਰਕੇ ਮੰਤਰੀ ਸਾਹਿਬ ਪਿੰਡਾਂ 'ਚ ਬਿਜ਼ੀ ਨੇ। ਦੂਸਰੇ ਪਾਸੇ ਇਹ ਵੀਡੀਓ ਵੀ ਹੈਗੀ ਆ ਜਿਹਦੇ ਵਿੱਚ ਮੰਤਰੀ ਕਹਿ ਰਹੇ ਨੇ ਵੀ ਤੁਸੀਂ ਚੰਡੀਗੜ੍ਹ ਆਓ, ਤੁਹਾਡੀ ਜੋ ਵੀ ਦੁੱਖ ਤਕਲੀਫ ਹੈ ਅਸੀਂ ਸੁਣਾਂਗੇ, ਨਾਲੇ ਮੇਰੇ ਕੋਲੇ ਬੈਠ ਕੇ ਚਾਹ ਪਾਣੀ ਪੀਓ ਤੇ ਨਾਲੇ ਆਪਾਂ ਤੁਹਾਡੇ ਮਸਲੇ ਦਾ ਹੱਲ ਕਰਾਂਗੇ। ਹੁਣ ਸੋਚਣ ਵਾਲੀ ਗੱਲ ਇਹ ਹੈ ਵੀ ਕਈ ਵਾਰੀ ਠੀਕ ਹੈ, ਸੰਘਰਸ਼ ਕਰਦੀਆਂ ਨੇ ਜਥੇਬੰਦੀਆਂ, ਸੰਘਰਸ਼ ਕਰ ਰਹੀਆਂ ਨੇ, ਮੁਲਾਜ਼ਮ ਸੰਘਰਸ਼ ਕਰ ਰਹੇ ਨੇ, ਕਿਤੇ ਨਾ ਕਿਤੇ ਹੋ ਸਕਦਾ ਕੋਈ ਉੱਥੇ ਹਫੜਾ ਦਫੜੀ ਦੇ ਵਿੱਚ ਕਿਸੇ ਨੂੰ ਧੱਕਾ ਵੱਜ ਗਿਆ ਹੋਵੇ, ਹੋ ਸਕਦਾ ਐਸੀ ਗੱਲ ਸਾਹਮਣੇ ਆ ਵੀ ਜਾਵੇ ਵੀਡੀਓ ਦੇ ਵਿੱਚ, ਪਰ ਹਾਲ ਤੱਕ ਜੋ ਤੱਥਾਂ ਦੇ ਆਧਾਰ ਤੇ ਗੱਲ ਕਰ ਰਹੇ ਹਾਂ, ਕੋਈ ਵੀ ਵੀਡੀਓ ਕਿਸੇ ਨੇ ਐਸੀ ਨਸ਼ਰ ਨਹੀਂ ਕੀਤੀ ਜਿਹਦੇ ਵਿੱਚ ਕਿਤੇ ਥੱਪੜ ਮਾਰਿਆ ਹੋਵੇ। ਤੇ ਜਿਹੜੇ ਸੰਘਰਸ਼ ਵਾਲੇ ਨੇ ਮੁਲਾਜ਼ਮ ਵੀਰ, ਉਹਨਾਂ ਨੂੰ ਵੀ ਹੋ ਸਕਦਾ ਕੋਈ ਕਨਫਿਊਜ਼ਨ ਹੋਵੇ, ਪਰ ਉਹ ਇਲਜ਼ਾਮ ਲਾ ਰਹੇ ਨੇ। ਦੂਸਰੇ ਪਾਸੇ ਮੰਤਰੀ ਸਾਹਿਬ ਦਾ ਜੋ ਵਿਵਹਾਰ ਹੈ ਉਹ ਬਹੁਤ ਹੀ ਪੋਜ਼ਿਟਿਵ ਨਜ਼ਰ ਆ ਰਿਹਾ ਹੈ। ਹੁਣ ਫੈਸਲਾ ਤੁਹਾਡੇ ਹੱਥ ਹੈ, ਕੀ ਸੱਚ ਹੈ ਕਿ ਝੂਠ ਹੈ, ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਨਸ਼ਰ ਅਸੀਂ ਜ਼ਰੂਰ ਕਰਾਂਗੇ।